ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਜਲੰਧਰ ਤੋਂ ਵਾਪਸ ਆਉਣ ਡਿਆ ਤੇ ਮੈਂ ਵੇਖਿਆ ਇੱਥੇ ਆਪਣਾ ਫਾਰਮ ਹਾਊਸ, ਬਹੁਤ ਵਧੀਆ ਤਰੀਕੇ ਨਾਲ ਇੱਥੇ ਬਫ਼ੇ ਸਿਸਟਮ ਚੱਲਦਾ ਹੈਗਾ। ਜਲੰਧਰ ਦੇ ਨਾਲ ਹੀ ਆ, ਜਲੰਧਰ ਤੋਂ ਪਾਰ ਕਰਦੇ ਆ ਤੇ ਮੈਂ ਸੋਚਿਆ ਕਿ ਚੱਲ ਆਏ ਆ ਤੇ ਮਾੜਾ ਜਿਹਾ ਵੇਖ ਲਈਏ। ਬਫ਼ੇ ਸਿਸਟਮ ਬਹੁਤ ਵਧੀਆ ਇਹਨਾਂ ਦਾ ਤੇ ਸ਼ਾਟ ਲੈਂਦੇ ਆ, ਨਾਲੇ ਅੰਦਰੋਂ ਵਿਖਾ ਕੇ ਲਿਆਉਂਦੇ ਤੁਹਾਨੂੰ। ਇੱਥੇ ਹੈਲੀਕਾਪਟਰ ਵੀ ਲਾਇਆ ਹੈਗਾ ਜੀ, ਜੇ ਕਿਸੇ ਨੇ ਝੂਟੇ ਲੈਣੇ ਤੇ ਲੈ ਸਕਦਾ ਵਾ। ਅੰਦਰ ਹੈਗਾ ਬਫ਼ੇ ਸਿਸਟਮ 200 ਰੁਪਏ 'ਚ। ਤੇ ਇੱਧਰ ਹੈਗੀ ਆ ਚਾਹ, ਕੌਫੀ, ਨਾਲ ਬੱਚਿਆਂ ਦੇ ਪੰਘੂੜੇ। ਆਹ ਹਾਈਵੇ। ਆਹ ਦਲਜੀਤ ਭਾ ਖਲੋਤਾ ਜੇ ਹੈਲੀਕਾਪਟਰ ਦੇ ਨਾਲ, ਮੈਨੂੰ ਲੱਗਦਾ ਚੜ੍ਹਨ ਲੱਗਾ। ਸੋ ਵੇਖਦੇ ਆ, ਪਿੱਛੇ ਗਾਰਡਨ ਬਹੁਤ ਵਧੀਆ ਬਣਾਇਆ ਜਾਪਦਾ ਇਹਨਾਂ ਨੇ। ਵਾਸ਼ਰੂਮ ਦੀ ਬੜੀ ਸਫਾਈ ਹੈ। ਚਲੋ ਅੰਦਰ ਮਾਰਦੇ ਆ ਗੇੜਾ। ਇਹ ਇਹਨਾਂ ਦਾ ਆਫਿਸ ਹੈ। ਸੋ ਪਹਿਲਾਂ ਇੱਥੇ ਟੋਕਨ। ਆਹ ਟੋਕਨ ਸਿਸਟਮ ਇਹਨਾਂ ਦਾ। ਤੇ ਆਹ ਬਾਈ ਜੀ ਹੁਣੀ ਆ, ਇਹਨਾਂ ਕੋਲ ਅਸੀਂ ਪਰਮਿਸ਼ਨ ਲਈ ਆ ਕਿ ਸ਼ਾਟ ਲੈਣੇ ਆ। ਤੇ ਸੋ ਸ਼ਾਟ ਲੈ ਕੇ ਤੇ ਫਿਰ ਇਹਨਾਂ ਨਾਲ ਕਰਦੇ ਆ ਗੱਲ। ਮਾੜੇ ਜਿਹੇ ਅੰਦਰੋਂ ਸ਼ਾਟ ਲੈ ਲਈਏ। ਬਹੁਤ ਹੀ ਵਧੀਆ ਹਾਲ ਹੈਗਾ ਇੱਥੇ। ਜਿੱਦਾਂ ਮਰਜ਼ੀ ਕੋਈ ਪਾਰਟੀ ਦਾ ਪ੍ਰੋਗਰਾਮ ਕਰ ਲਓ ਜਾਂ ਕੋਈ ਵਿਆਹ ਫੰਕਸ਼ਨ। ਚਲੋ ਵਿਖਾਉਂਦੇ ਤੁਹਾਨੂੰ। ਨੂਡਲ ਖਾਣਾ, ਮਨਚੂਰੀਅਨ ਖਾਣਾ, ਉਹ ਵੀ ਦੇ।
ਪੂਜਾ, ਦਹੀਂ ਭੱਲੇ ਖਾ ਲਾ। ਪੂਜਾ, ਇਹ ਸਬਜ਼ੀ ਦੇਖੀ ਕਾਹਦੀ ਆ?
ਇਹ ਸਲਾਦ। ਮਿੱਠਾ ਵੀ ਹੈਗਾ ਜੀ, ਚੌਲ ਵੀ ਹੈਗੇ ਆ, ਕੜ੍ਹੀ ਵੀ ਹੈਗੀ, ਰਾਜਮਾਂਹ ਵੀ ਹੈਗਾ ਜੀ, ਦਾਲ ਮੱਖਣੀ ਤੇ ਮਸਾਲਾ ਚਾਵਲ। ਸਫਾਈ ਦਾ ਪੂਰਾ ਧਿਆਨ। ਤੇ ਉਹ ਬੈਠੇ ਜੇ ਸਾਡੇ। ਬਾਈ ਜੀ ਕਹਿੰਦੇ ਆ ਜੀ, ਨੋਟ ਸ਼ੇਅਰਿੰਗ ਅਲਾਊਡ ਹੈ। ਤੁਹਾਨੂੰ ਲਿਸਟ ਵੀ ਪਾ ਦਿੰਦੇ ਆ। ਜੋ ਮਰਜ਼ੀ ਖਾਓ। 200। ਸੋ ਅਸੀਂ ਭਾਜੀ ਹੁਣਾਂ ਨਾਲ ਗੱਲ ਕਰਾਂਗੇ ਤੇ ਪੁੱਛਾਂਗੇ ਇਹ ਕਦੋਂ ਦਾ ਸਟਾਰਟ ਹੋਇਆ ਤੇ ਕੀ ਕੀ ਫੈਸਿਲਿਟੀਜ਼ ਇੱਥੇ ਹੈਗੀ ਆ। ਤੇ ਸੋ ਹੁਣ ਕੈਮਰਾ ਮੈਂ ਸਿੱਧਾ ਕਰਨ ਲੱਗਾ। ਕੀ ਨਾਂ ਜੀ ਆਪਣਾ?
ਮੇਰਾ ਨਾਮ ਰਾਹੁਲ।
ਇੱਥੋਂ ਦੇ ਓਨਰ ਜੇ ਜਾਂ?
ਨਹੀਂ, ਮੈਂ ਇੱਥੇ ਜੌਬ ਕਰਦਾ।
ਜੌਬ ਕਰਦੇ ਜੀ। ਤੇ ਇਹ ਕਿੰਨਾ ਚਿਰ ਹੋ ਗਿਆ ਇੱਥੇ ਬਣੇ ਨੂੰ?
ਮੈਨੂੰ ਹੋ ਗਏ 2-2.5 ਸਾਲ ਹੋ ਗਏ ਇੱਥੇ।
2-2.5 ਸਾਲ। ਤੇ ਵੈਸੇ ਜੋ ਚੀਜ਼ ਮੈਨੂੰ ਵਧੀਆ ਲੱਗੀ ਕਿ ਬਫ਼ੇ ਸਿਸਟਮ ਬਹੁਤ ਵਧੀਆ ਹੈਗਾ ਵਾ।
ਹਾਂਜੀ, ਹਾਂਜੀ।
ਤੇ ਉਹਦੇ ਕਰਕੇ ਜਿਹੜਾ ਕਸਟਮਰ ਆਉਂਦਾ, ਆਪਣੀ ਮਰਜ਼ੀ ਨਾਲ ਖਾਂਦਾ ਵਾ, ਜੋ ਚਾਹੇ ਖਾ ਸਕਦਾ। ਤੇ ਇਹਦੇ 'ਚ ਹੋਰ ਕੀ ਫੈਸਿਲਿਟੀ ਤੁਸੀਂ ਦਿੱਤੀ ਹੋਈ ਹੈ?
ਆਪਾਂ ਇੱਥੇ ਪਾਰਟੀਜ਼ ਵੀ ਕਰੀਦੀ ਆ, ਪਾਰਟੀ ਹਾਲ ਵੀ ਆ, ਮੈਰਿਜ ਵਾਸਤੇ ਵੀ ਬੁਕਿੰਗ ਹੋ ਸਕਦੀ ਇੱਥੇ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਮਤਲਬ ਜਿਹੜੇ ਆ,
ਕਿੱਟੀ ਪਾਰਟੀ ਵਾਸਤੇ ਵੀ ਆਪਣੇ ਕੋਲ ਹਾਲ ਹੈਗਾ ਆ।
ਅੱਛਾ।
ਤਾਂ ਜੇ ਮੈਰਿਜ ਕਰਨੀ ਹੋਵੇ, ਗੈਦਰਿੰਗ, 350-400 ਬੰਦਾ ਵੀ ਨਾਰਮਲ।
350-400 ਬੰਦਾ।
ਹਾਂਜੀ।
ਤੇ ਹੋਰ ਕੋਈ ਖਾਸ ਇੱਥੋਂ ਦਾ, ਕੋਈ ਖਾਸ ਇਹੋ ਜਿਹੀ ਹੋਵੇ ਕਿ ਹਾਂ ਵੀ ਜਿਹੜੇ ਬਾਹਰ NRI ਆਉਂਦੇ ਆ, ਜਾਂਦੇ ਆ, ਤੇ ਚਲੋ ਇੱਥੇ ਖਲੋ ਕੇ ਇੱਥੋਂ ਖਾ ਪੀ ਕੇ ਜਾਇਆ ਕਰਨ, ਸਗੋਂ ਵਧੀਆ।
ਫੂਡ ਤੁਹਾਨੂੰ ਆਪਣੇ ਘਰ ਵਰਗਾ ਹੀ ਮਿਲੇਗਾ, ਨਾ ਬਹੁਤਾ ਸਪਾਈਸੀ, ਨਾ ਬਹੁਤਾ ਘੱਟ, ਨਾਰਮਲ ਹੈ, ਜ਼ਿਆਦਾ ਮਸਾਲੇ ਨਹੀਂ ਪਾਈਦੇ।
ਓਕੇ।
ਪਿੱਛੇ ਆਪਣੇ ਕੋਲ ਪਾਰਕ ਵੀ ਹੈਗੀ ਘੁੰਮਣ ਵਾਸਤੇ।
ਓਕੇ, ਇੱਥੋਂ ਦਾ ਐਡਰੈਸ ਦੱਸ ਦਿਓ ਮਾੜਾ ਜਿਹਾ।
ਇਹ ਹੈਗਾ GT road Kartarpur ਤੇ ਆ। ਜਦੋਂ ਆਪਾਂ ਜਲੰਧਰ ਤੋਂ ਅੰਮ੍ਰਿਤਸਰ ਹਾਈਵੇ ਜਾਈਦਾ, ਉੱਥੇ ਰਸਤੇ 'ਚ ਹੀ ਆਉਂਦਾ ਕਰਤਾਰਪੁਰ, ਜੰਗ ਆਜ਼ਾਦੀ ਤੋਂ 2 ਕਿਲੋਮੀਟਰ।
ਓਕੇ।
ਹਾਂਜੀ।
ਬਾਕੀ ਮੈਂ ਭਾਜੀ ਹੁਣਾਂ ਕੋਲ ਨੰਬਰ ਲੈ ਕੇ ਤੇ ਨੰਬਰ ਮੈਂਸ਼ਨ ਕਰ ਦਾਂਗਾ। ਸੋ ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ। ਓਕੇ।
ਕੁੜੀ ਹੂਟੇ ਵੀ ਲੈਣ ਡਈ ਜੇ ਪੀਂਘ ਤੇ। ਲਓ ਜੀ, ਸਪੈਸ਼ਲ ਗੁੜ ਵਾਲੀ ਚਾਹ ਵੀ ਹੈਗੀ ਜੀ ਇੱਥੇ। ਰੇਟ 50 ਰੁਪਏ। ਸਪੈਸ਼ਲ ਕੌਫੀ 90, ਪਨੀਰ ਵਿਦ। ਆਹ ਲਓ, ਚਾਹ ਕੌਫੀ। ਇਹ ਹੈ ਜੀ ਗੁੜ ਵਾਲੀ ਚਾਹ। ਆਹਾ, ਕਿਆ ਬਾਤ! ਹੁਣ ਤੁਹਾਨੂੰ ਇਹ ਮੈਂ ਪੀ ਕੇ ਵਿਖਾਉਣਾ। ਲਓ ਜੀ, ਮੈਂ ਹੁਣ ਗੁੜ ਵਾਲੀ ਚਾਹ ਪੀਣ ਲੱਗਾ ਤੇ ਤੁਸੀਂ ਵੇਖੋ, ਸਵਾਦ ਬਹੁਤ ਹੈ ਵੈਸੇ। ਸਵਾਦ ਹੈ ਚਾਹ ਗੁੜ ਵਾਲੀ। ਜਦੋਂ ਵੀ ਇੱਥੇ ਆਉਣਾ, ਗੁੜ ਵਾਲੀ ਚਾਹ ਜ਼ਰੂਰ ਪੀ ਕੇ ਜਾਣਾ। ਖਾਸ ਤੌਰ ਮੇਰਾ ਨਾਂ ਲੈ ਲਿਓ, ਹੋ ਸਕਦਾ 10 ਰੁਪਏ ਵੱਧ ਤੁਹਾਡੇ ਕੋਲ ਲੈ ਲੈਣ। ਠੀਕ ਹੈ। ਬਫੇ। ਆ ਲਓ ਜੀ, ਓਏ ਮਗਰ ਪਾਰਕ ਵੀ ਹੈਗਾ ਜੇ ਬਹਿਣ ਖਲੋਣ ਨੂੰ। ਆਹ ਲੋਕੇਸ਼ਨ ਵਾਕਈ ਬਹੁਤ ਵਧੀਆ ਵਾ।